ਹਲਕਾ ਨਿਹਾਲ ਸਿੰਘ ਵਾਲਾ ਚ ਕਾਂਗਰਸ ਦੀ ਮਹੀਨੇਵਾਰ ਨਿਰੋਲ ਮੀਟਿੰਗ ਕੀਤੀ ਗਈ, ਜਿਸ ਵਿੱਚ ਹਲਕਾ ਇੰਚਾਰਜ ਭੁਪਿੰਦਰ ਸਿੰਘ ਸਾਹੋਕੇ ਦੇ ਹੱਕ ਵਿੱਚ ਵੱਡੀ ਗਿਣਤੀ ਵਿੱਚ ਆਗੂ ਤੇ ਵਰਕਰ ਪਹੁੰਚੇ। ਇਸ ਮੀਟਿੰਗ ਦੌਰਾਨ ਵੱਖ-ਵੱਖ ਆਗੂਆਂ ਨੇ ਸੰਬੋਧਨ ਕਰਦਿਆਂ ਆਪ ਸਰਕਾਰ ਤੇ ਨਿਸ਼ਾਨੇ ਸਾਧੇ। ਦੱਸ ਦਈਏ ਕਿ ਪਹਿਲੇ ਲੰਮੇ ਸਮੇਂ ਤੋਂ ਕਾਂਗਰਸੀ ਆਗੂਆਂ ਵਿਚਕਾਰ ਚੱਲ ਰਹੀ ਧੜੇਬੰਦੀ ਨੂੰ ਲੈ ਕੇ ਜਦੋਂ ਪੱਤਰਕਾਰਾਂ ਨੇ ਹਲਕੇ ਦੇ OBSERVER ਮਨਜੀਤ ਸਿੰਘ ਹੰਬੜਾ ਨੂੰ ਸਵਾਲ ਕੀਤਾ, ਤਾਂ ਸੁਣੋ ਇਸ ਖਿੱਚੋਤਾਣ ਨੂੰ ਲੈ ਕੇ ਉਹਨਾਂ ਨੇ ਕੀ ਜਵਾਬ ਦਿੱਤਾ। ਫਿਲਹਾਲ ਇਸ ਮੀਟਿੰਗ ਦੌਰਾਨ ਹਲਕਾ ਇੰਚਾਰਜ ਭੁਪਿੰਦਰ ਸਿੰਘ ਸਾਹੋਕੇ, OBSERVER ਮਨਜੀਤ ਸਿੰਘ ਹੰਬੜਾ, ਹਲਕਾ ਕੁਆਰਡੀਨੇਟਰ KK Tiwari, ਸੂਬਾ ਆਗੂ ਹਰੀ ਸਿੰਘ ਖਾਈ, ਇੰਦਰਜੀਤ ਗਰਗ ਚੌਲੀ, ਸੀਨੀਅਰ ਆਗੂ ਜਸਵੰਤ ਸਿੰਘ ਪੱਪੀ, ਬਲਾਕ ਪ੍ਰਧਾਨ ਰੁਪਿੰਦਰ ਸਿੰਘ ਦੀਨਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਵਰਕਰ ਮੌਜੂਦ ਰਹੇ। ਪੇਸ਼ ਹੈ ਨਿਹਾਲ ਸਿੰਘ ਵਾਲਾ ਤੋਂ JVS time channel ਦੀ ਟੀਮ ਵੱਲੋਂ ਇਹ ਵਿਸ਼ੇਸ਼ ਰਿਪੋਰਟ।
ਅੱਜ ਦੀ ਜੋ ਮਹੀਨੇਵਾਰ ਮੀਟਿੰਗ ਹੈ, ਇਸ ਵਾਰ ਕੀ ਫੈਸਲਾ ਲਿਆ ਗਿਆ?
ਅੱਜ ਦੀ ਜਿਹੜੀ, ਪਹਿਲਾਂ ਤਾਂ ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਮੀਟਿੰਗ ਸੀ, ਉਹ ਇੱਕ ਤਾਂ 19 ਤਰੀਕ ਦੀ ਜਿਹੜੀ ਰੈਲੀ ਹੈ ਸਾਡੀ ਸੰਵਿਧਾਨ ਬਚਾਓ ਰੈਲੀ ਜੀ, ਸਾਡੇ ਕਾਂਗਰਸ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ, ਉਹਨਾਂ ਦੀ ਅਗਵਾਈ ਵਿੱਚ ਹੋ ਰਹੀ ਹੈ। 19 ਤਰੀਕ ਦੀ ਰੈਲੀ ਪ੍ਰਾਈਮ ਫਾਰਮ ਮੋਗਾ ਵਿਖੇ, ਉਹਦੇ ਸੰਬੰਧ ਚ ਰੈਲੀ ਕੀਤੀ ਸੀ। ਦੂਜੀ ਬਲਾਕ ਦੀ ਵੀ ਨਾਲ ਹੀ ਅਸੀਂ ਮੀਟਿੰਗ ਕਰ ਲਈ। ਅੱਜ ਬਹੁਤ ਵੱਡਾ ਇਕੱਠ ਹੈ ਜਿਹੜਾ ਉਹ ਬਲਾਕ ਦੇ ਵਿੱਚ ਹੋਇਆ। ਮੈਂ ਇਸ ਕਰਕੇ ਬਹੁਤ ਖੁਸ਼ ਵੀ ਹਾਂ ਤੇ ਧੰਨਵਾਦ ਵੀ ਕਰਦਾ ਲੋਕਾਂ ਦਾ, ਜਿਨ੍ਹਾਂ ਨੇ ਵੱਡੀ ਤਾਦਾਦ ਦੇ ਨਾਲ ਇਹ ਸਾਨੂੰ ਵਿਸ਼ਵਾਸ ਦਿਵਾਇਆ ਕਿ ਆਪਾਂ 19 ਦੀ ਤਰੀਕ ਦੀ ਜਿਹੜੀ ਰੈਲੀ ਆ, ਉਹ ਵੱਡੇ ਪੱਧਰ ਤੇ ਹਲਕਾ ਨਿਹਾਲ ਸਿੰਘ ਵਾਲਾ ਤੋਂ, MD hotel ਕੋਲੋਂ ਤੇ ਉਧਰੋਂ ਜੱਤਵਾਲ ਤੋਂ, ਦੋਨਾਂ ਪੁਆਇੰਟਾਂ ਤੋਂ ਅਸੀਂ ਤੁਰਾਂਗੇ ਰੈਲੀ ਦੇ ਵਿੱਚ।
ਪਰ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਨਸ਼ਿਆਂ ਦੀ ਗੱਲ ਕਰੀ ਸੀ, 31 ਮਈ ਜਿਹੜੀ ਲਾਸਟ ਡੇਟ ਦਿੱਤੀ ਸੀ ਨਸ਼ਿਆਂ ਨੂੰ ਲੈ ਕੇ, ਪਰ ਹਾਲਾਤ ਜਿਉਂ ਦੇ ਤਿਉਂ ਹੀ ਨੇ।
ਨਸ਼ਿਆਂ ਦੀ ਗੱਲ ਤਾਂ ਕੱਲ ਤੁਸੀਂ ਚਮਕੌਰ ਸਾਹਿਬ ਦੇ ਹਲਕੇ ਚ ਚੰਨੀ ਸਾਹਿਬ ਦੀ ਕਿੱਡੀ ਵੱਡੀ ਰੈਲੀ ਚੱਲ ਰਹੀ ਆ, ਉਹਦੇ ਵਿੱਚ ਉਹਨਾਂ ਨੇ ਕਿਸ ਤਰ੍ਹਾਂ ਫੌਜੀ ਸੀ ਇੱਕ ਬੰਦਾ ਤੇ ਉਹ ਆ ਕੇ ਇੱਥੇ ਮੁੰਡਿਆਂ ਦੀ ਭੇਟ ਚੜ੍ਹ ਗਿਆ, ਗਰੁੱਪ 'ਚ ਵੜ ਗਿਆ, ਨਸ਼ਾ ਚਿੱਟਾ ਖਾ ਕੇ ਤੇ ਮਰ ਗਿਆ। ਫੌਜੀ ਆਦਮੀ ਜਿਹੜਾ ਛੁੱਟੀ ਆਇਆ ਸੀਗਾ, ਉਹ ਮਰ ਗਿਆ। ਇਹ ਤਾਂ ਜਿਹੜਾ ਡਰਾਮਾ ਕਰ ਰਹੇ ਆ, ਜਿਹੜਾ ਦੋ ਗਰੀਬਾਂ ਦੇ ਘਰ ਘੁਰ ਢਾਹ ਕੇ ਨਾ ਇੱਕ ਵਿਖਾਵੇਬਾਜ਼ੀ ਕਰ ਰਹੇ ਆ, ਹੋਰ ਕੁਝ ਨਹੀਂ। ਇਸ ਕਰਕੇ ਨਸ਼ਾ ਜਿਹੜਾ ਦਿਨੋਂ ਦਿਨ ਸਾਡੇ ਹਲਕਾ ਨਿਹਾਲ ਸਿੰਘ ਵਾਲੇ ਤੇ ਬੱਧਨੀ ਕਲਾਂ ਦੇ ਨਾਲ ਦੇਖ ਲਓ ਤੁਸੀਂ, ਬੱਧਨੀ ਦੇ ਨਾਲ ਨਾਲ ਨਿੰਦਾ ਨਸ਼ਿਆਂ ਦੇ ਢੇਰ ਲੱਗੇ ਪਏ ਆ।
ਅੱਜ ਕਿਵੇਂ ਦੇਖਦੇ ਹੋ ਅੱਜ ਦੀ ਮੀਟਿੰਗ?
ਮੈਂ ਧੰਨਵਾਦ ਕਰਦਾ ਸਾਹੋਕੇ ਸਾਹਿਬ ਦਾ, ਜਿਨ੍ਹਾਂ ਨੇ ਬਹੁਤ ਥੋੜੇ ਸਮੇਂ 'ਚ ਸੱਦਾ ਦਿੱਤਾ ਸੀ, 2 ਦਿਨ ਪਹਿਲਾਂ ਹੀ ਬਹੁਤ ਵਧੀਆ ਵਿਸ਼ਾਲ ਮੀਟਿੰਗ ਕਰਾਈ ਆ, ਜੋ ਕਿ ਉਹਨਾਂ ਦੇ ਨਾਲ ਸਾਡੇ ਹਰੀ ਸਿੰਘ ਖਾਈ ਸਾਹਿਬ, ਜੋ ਮੇਰੇ ਪੁਰਾਣੇ ਮਿੱਤਰ ਆ, ਮੇਰੇ ਨਾਲ ਯੂਥ ਕਾਂਗਰਸ 'ਚ ਲੰਬਾ ਸਮਾਂ ਕੰਮ ਕੀਤਾ। ਇਹ ਵੀ ਯੂਥ ਦੇ ਪ੍ਰਧਾਨ ਰਹੇ ਆ ਤੇ ਮੈਂ ਵੀ ਯੂਥ ਦਾ ਪ੍ਰਧਾਨ ਰਿਹਾ। ਸੋ ਕਹਿਣ ਤੋਂ ਭਾਵ 20-25 ਸਾਲ ਦੇ ਤਾਂ ਇਹਨੂੰ ਜਾਣਦੇ ਆ, 35 ਸਾਲ ਹੋ ਗਏ ਮੈਨੂੰ ਕਾਂਗਰਸ ਪਾਰਟੀ 'ਚ। ਸੋ ਸਾਡੇ ਨਾਲ KK Tiwari ਜੀ ਆ, ਜੋ ਇੱਥੇ ਲਗਾ ਕੋਆਰਡੀਨੇਟਰ ਲਗਾਏ ਗਏ ਆ, ਕਿਉਂਕਿ ਇਹ ਪਹਿਲਾਂ ਵੀ ਆ ਕੇ ਮੀਟਿੰਗ ਕਰ ਗਏ ਸੀਗੇ। ਸੋ ਅੱਜ ਦੀ ਮੀਟਿੰਗ ਤਾਂ ਦੋ ਤਿੰਨ ਏਜੰਡੇ ਆ। ਇੱਕ ਤਾਂ ਸਾਡੀ ਭਰਤੀ ਆ, ਬੂਥਾਂ ਵਾਈਜ਼ ਆ ਵੀ ਕਿਸ ਤਰ੍ਹਾਂ 21 31 ਮੈਂਬਰੀ ਬੂਥ ਬਣਾਉਣੇ ਆ, ਉਦੋਂ ਗਾਂਹ 20 ਯੂਥ ਬਣਾਉਣਾ, ਜਿਹੜੇ ਬੂਥ ਤੇ ਬਣਾਉਣੇ ਆ, ਮੰਡਲ ਪ੍ਰਧਾਨ ਬਣਾਉਣੇ ਆ, ਉਹਦੇ ਸੰਬੰਧ ਚ ਆ ਬਲਾਕ ਪ੍ਰਧਾਨਾਂ ਦੀਆਂ ਡਿਊਟੀਆਂ ਲਾਉਣੀਆਂ, ਆਪ ਨਾਲ ਜਾ ਕੇ ਉਹ ਬਣਵਾਵਾਂਗੇ। ਬਾਕੀ ਜਿਹੜੀ 19 ਦੀ ਰੈਲੀ ਆ, ਉਹ ਤਾਂ ਸਾਰਿਆਂ 'ਚ ਉਤਸ਼ਾਹ ਹੀ ਬੜਾ ਵਾ, ਬਹੁਤ ਭਾਰੀ ਤਾਦਾਦ ਵਿੱਚ ਇੱਥੋਂ ਜਾਣਗੇ। ਇਹ ਤਾਂ ਚਾਰ ਹਲਕਿਆਂ ਦੀ ਹੈਗੀ ਆ, ਸਾਡੇ ਉੱਤੇ ਇੱਕ ਇੱਕ ਹਲਕੇ ਦੀ ਕਰਾਉਂਦੇ ਆ। ਮੈਂ ਕਿਹਾ ਖੜ੍ਹਨ ਨੂੰ ਜਗ੍ਹਾ ਨਹੀਂ ਲੱਭਦੀ ਰਹੀ, ਇੰਨਾ ਲੋਕਾਂ ਦਾ ਉਤਸ਼ਾਹ ਵਾ ਕਾਂਗਰਸ ਪਾਰਟੀ ਲਈ। ਕਾਂਗਰਸ ਤਾਂ ਆਉਂਦੀ ਹੈ ਭੱਜੀ, ਕੋਈ ਐਸੀ ਗੱਲ ਨਹੀਂ ਹੈਗੀ। ਲੋਕਾਂ ਦਾ ਚਲੋ ਬਹੁਤ ਕੁਝ ਕਹਿੰਦੇ ਆ ਜੀ, ਪਾਰਟੀ ਬਾਜ਼ੀਆਂ, ਧੜੇਬਾਜ਼ੀਆਂ, ਤਾਂ ਤੁਸੀਂ ਵਿੱਚ ਵੜ ਕੇ ਦੇਖੋ ਕਿਹੜੀ ਪਾਰਟੀ 'ਚ ਨਹੀਂ ਹੈਗੀ, ਇਤਨੀ ਨਹੀਂ ਹੈਗੀ। ਪਰ ਸਾਡੇ ਜੋ ਵੀ ਹੈ ਸਭ ਕੁਝ ਠੀਕ ਆ, ਕੋਈ ਇਸ ਤਰ੍ਹਾਂ ਦੀ ਨਹੀਂ। ਜੇ ਮਾੜਾ ਮੋਟਾ ਕੋਈ ਉਹ ਵੀ ਹੋ ਜਾਊਗਾ ਆਉਂਦੇ ਸਮੇਂ 'ਚ, ਪਰ ਪਾਰਟੀ ਐ ਚੜ੍ਹਦੀ ਕਲਾ 'ਚ। ਧੰਨਵਾਦ।
ਅੰਮ੍ਰਿਤਸਰ ਸਾਹਿਬ, ਪਿਛਲੇ ਦਿਨੀ ਪ੍ਰਵਿੰਦਰ ਡਿੰਪਲ ਵੱਲੋਂ ਮੀਟਿੰਗ ਕੀਤੀ ਗਈ ਹੈ, ਜਿਹਦੇ ਵਿੱਚ ਉਹਨਾਂ ਨੇ ਟਿਕਟ ਦੀ ਦਾਅਵੇਦਾਰੀ KK Tiwari ਦੀ ਮੌਜੂਦਗੀ ਦੇ ਵਿੱਚ ਠੋਕੀ ਸੀ। ਹਾਈ ਕਮਾਨ ਇਹਨੂੰ ਕਲੀਅਰ ਕਿਉਂ ਨਹੀਂ ਕਰਦੀ ਹਲੇ?
ਨਹੀਂ ਆਇਆ ਕਿ ਨਾ ਅਬਜ਼ਰਵਰ, ਮੈਂ ਪਹਿਲੀ ਵਾਰੀ ਆਇਆ ਵਾਂ, ਮੈਂ ਪਹਿਲਾਂ ਬਾਘਾ ਪੁਰਾਣਾ ਕੋਆਰਡੀਨੇਟਰ ਰਿਹਾ ਵਾਂ। ਦੇਖੋ, ਟਿਕਟ ਦਾ ਹਰੇਕ ਨੂੰ ਹੱਕ ਆ, ਕੋਈ ਵੀ ਪਾਰਟੀ 'ਚ ਹੋਵੇ, ਪਾਰਟੀ 'ਚ ਕੰਮ ਕਰਦੇ ਆ, ਕੋਈ ਐਸੀ ਗੱਲ ਨਹੀਂ। ਟਿਕਟ ਮੰਗਣ, ਜੀ ਸਦਕੇ ਮੰਗਣ, ਪਰ ਅਸੀਂ ਪਾਰਟੀ ਨੂੰ ਜ਼ਰੂਰ ਕਵਾਂਗੇ ਵੀ ਇਹ ਨਾ ਹੋਵੇ ਦੋ ਧੜਿਆਂ 'ਚ ਵੰਡੀ ਰਹਿ ਜੇ ਪਾਰਟੀ ਤੇ ਨੁਕਸਾਨ ਹੋ ਜੇ ਵੋਟਾਂ ਵੇਲੇ। ਉਹਦਾ ਅਸੀਂ ਜ਼ਰੂਰ ਹੱਲ ਕਰਾਂਗੇ। ਅੱਜ ਵੀ ਉਹਨੇ ਰੱਖੀ ਆ, ਜੱਲੇ ਆ, ਕੋਈ ਇਹ ਨਹੀਂ ਹੈਗਾ ਵੀ ਧੜੇਬਾਜ਼ੀ ਵਧਾਉਣ ਦੀ ਗੱਲ ਆ। ਧੜੇਬੰਦੀ ਤੇ ਕੰਟਰੋਲ ਕਰਾਂਗੇ, ਇਹਨੂੰ ਠੀਕ ਕੀਤਾ ਜਾਊਗਾ, ਕੋਈ ਐਸੀ ਗੱਲ ਨਹੀਂ। ਪਰ ਜਿਹੜਾ ਵਧੀਆ ਮਿਹਨਤ ਕਰਦਾ, ਵਧੀਆ ਕੰਮ ਕਰਦਾ, ਉਹ ਮੈਂ ਕਹਿੰਦਾ ਉਹਦਾ ਸਾਥ ਦੇਣਾ ਚਾਹੀਦਾ, ਉਹਦੇ ਨਾਲ ਸਾਰੇ ਲੱਗਣਗੇ, ਕੋਈ ਐਸੀ ਗੱਲ ਨਹੀਂ।